ਅੱਜ ਰੋਟੀਆਂ ਬਣਾਉਂਦੇ ਬਣਾਉਂਦੇ ਮਾਂ ਦੀ ਯਾਦ ਆਈ ਤੇ ਕੁਝ ਗੱਲਾਂ ਲਿਖੀਆਂ ਸੀ।
ਹੂੰ
ਕਹਿੰਦਾ, ਮਾਂ ਜਦ ਤੂੰ ਮੇਰੇ ਕੋਲ ਨਹੀਂ ਹੁੰਦੀ, ਉਦੋਂ ਰੋਟੀ ਮੈਥੋਂ ਗੋਲ ਨਹੀਂ ਹੁੰਦੀ।
ਹੂੰ ਸਹੀ ਗੱਲ ਹੈ।
ਕਦੇ ਪਿੰਡ ਆਇਆ ਤਾਂ ਦੱਸੂਗਾ ਦੁੱਖ, ਫੋਨ ਤੇ ਗੱਲ ਮੈਥੋਂ ਖੋਲ ਨਹੀਂ ਹੁੰਦੀ।
ਹੂੰ ਹਾਏ।
ਕਿ ਹੁਣ ਦੁਆਵਾਂ ਤਾਂ ਲੋਕੀ ਕਰਦੇ ਨੇ ਮੇਰੇ ਲਈ, ਪਰ ਤੇਰੇ ਵਾਲੀ ਫਰਿਆਦ ਨਹੀਂ ਹੁੰਦੀ। ਸਬਜੀ ਸੁਬਜੀ ਵੀ ਬਣਾ ਲੈਨਾ ਮੈਂ, ਪਰ ਤੇਰੇ ਜਿੰਨੀ ਸਵਾਦ ਨਹੀਂ ਹੁੰਦੀ।
ਸਹੀ ਗੱਲ ਹੈ ਬਾਈ।
ਕਿ ਹੁਣ ਤੇਰੇ ਫੋਨ ਤੇ ਘਰ ਮੈਂ ਆਉਂਦਾ ਨਹੀਂ, ਹੁਣ ਨੀਂਦਾਂ ਪੂਰੀਆਂ ਕਰਦਾ, ਪਹਿਲਾਂ ਵਾਂਗੂ ਸੌਂਦਾ ਨਹੀਂ।
ਹੂੰ ਹੂੰ ਹਾਏ ਹਾਏ।
ਕਿ ਦੋ ਦੀ ਭੁੱਖ ਹੋਵੇ ਮੈਂ ਦੋ ਹੀ ਖਾਨਾ, ਕੋਈ ਧੱਕੇ ਨਾਲ ਤੀਜੀ ਖਵਾਉਂਦਾ ਨਹੀਂ।
ਹੂੰ ਬਿਲਕੁਲ ਸਹੀ।
ਕਿ ਮੈਂ ਤਰਲਾ ਮਾਰੂੰ ਕਿਸੇ ਵਿਗਿਆਨਿਕ ਨੂੰ, ਕੋਈ ਫੋਨ 'ਚ ਫੀਚਰ ਪਾ ਸਕੇ, ਜਾਂ ਅਰਜ਼ ਕਰੂੰ WhatsApp ਵਾਲਿਆਂ ਨੂੰ ਕਿ ਮਾਂ ਵੀਡੀਓ ਕਾਲ ਤੇ ਰੋਟੀ ਖਵਾ ਸਕੇ।
ਹੂੰ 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 ਹਾਏ।
ਕਿ ਜੋ ਤੇਰੇ ਤੋਂ ਮਮਤਾ ਮਿਲਦੀ ਸੀ, ਉਹ ਤੱਕੜੀ ਤੋਂ ਵੀ ਤੋਲ ਨਹੀਂ ਹੁੰਦੀ।
ਹੂੰ ਹੂੰ
ਜਦ ਤੂੰ ਮਾਂ ਮੇਰੇ ਕੋਲ ਨਹੀਂ ਹੁੰਦੀ, ਉਦੋਂ ਰੋਟੀ ਮੈਥੋਂ ਗੋਲ ਨਹੀਂ ਹੁੰਦੀ।
ਹਾਂ ਸਹੀ ਗੱਲ ਹੈ ਬਾਈ।
ਕਦੇ ਪਿੰਡ ਆਇਆ ਤਾਂ ਦੱਸੂਗਾ ਦੁੱਖ, ਫੋਨ ਤੇ ਗੱਲ ਮੈਥੋਂ ਖੋਲ ਨਹੀਂ ਹੁੰਦੀ।
ਹਾਏ ਹਾਏ।
ਫੋਨ ਤੇ ਗੱਲ ਮੈਥੋਂ ਖੋਲ ਨਹੀਂ ਹੁੰਦੀ।